ਹਾਂਜੀ ਬਾਈ ਜੀ, ਮੋਟਰ ਤੇ ਪਹੁੰਚੇ ਆ। ਕੀ ਹਾਲ ਚਾਲ ਆ ਸਾਰਿਆਂ ਦੇ, ਠੀਕ ਹੋ? ਆਹ ਮੋਟਰ ਤੇ ਪਹੁੰਚੇ ਆ, ਮੀਂਹ ਪੈਂਦਾ ਵਾ, ਪੱਠੇ ਖੜੇ ਨੇ, ਆਹ ਪੱਠੇ ਬੀਜਣੇ ਨੇ ਹਜੇ। ਵਿੱਘਾ ਡੇਢ ਵਿੱਘਾ ਵਿਹਲਾ ਪਿਆ ਹਜੇ ਪੱਠਿਆਂ ਲਈ। ਘਰੇ ਬੇਰੀ ਲਾਈ ਸੀ, ਇੰਨੀ ਕੁ ਬੀਜ ਲਾਇਆ ਸੀ, ਹੋ ਗਈ। ਹੁਣ ਇਹ ਬੀਜਣੀ ਆ। ਦਰਖਤ ਆਪਾਂ ਮਿੱਤਰਾ ਦਿੱਤੇ ਪਟਾ, ਇਹ ਦਸ ਪੰਦਰਾਂ ਦਰਖਤ ਪਟਾਤੇ ਆਪਾਂ। ਉਹ ਪਟਾਉਣ ਦਾ ਰੀਜਨ ਇਹ ਹੋਇਆ ਵੀ ਆਪਣੇ ਯਾਰ ਸਬਜ਼ੀਆਂ ਨਹੀਂ ਸੀ ਹੁੰਦੀਆਂ, ਦਰਖਤ ਲਾ ਲਏ ਸੀ ਮੈਂ ਬਾਹਲੇ ਬਾਹਲੇ ਵੀ ਲਵੇ ਲਵੇ ਲਾ ਲਏ ਸੀ। ਚੱਕ ਕਹਿਣ ਦਾ ਮਤਲਬ ਇਹ ਆ, ਲਵੇ ਲਵੇ ਦਰਖਤ ਲਾ ਲਏ ਸੀਗੇ, ਉਹਦੇ ਕਰਕੇ ਫਿਰ ਆਹ ਹੁਣ ਦੇਖ ਲਓ ਰਹਿ ਗਏ ਦਸ ਬਾਰਾਂ ਦਰਖਤ ਰਹਿ ਗਏ, ਫਲ ਫਰੂਟਾਂ ਵਾਲੇ ਰਹਿ ਗਏ, ਠੀਕ ਆ ਨਾ। ਇੱਧਰ ਵੀ ਆਹ ਵਾਹ ਗਏ ਆਪਣਾ ਝੋਟਾ ਖੜਾ ਵਾ, ਇੱਧਰ ਵੀ ਵਾਹ ਗਏ ਫਿਰ ਖੇਤ। ਕਹਿਣ ਦਾ ਮਤਲਬ ਵੀ ਯਾਰ ਦਰਖਤ ਸੀਗੇ ਵੀਰੇ ਬਾਹਲੇ ਲਵੇ ਲਵੇ ਲਾਏ ਬਾਈ। ਉਹ ਦਰਖਤਾਂ ਨਾਲ ਆਪਣਾ ਪਿਆਰ ਬਾਹਲਾ ਯਾਰ, ਆਪਾਂ ਨੂੰ ਦੁੱਖ ਤਾਂ ਲੱਗਿਆ ਬਹੁਤ, ਸਿੱਧੀ ਜਿਹੀ ਗੱਲ ਆ ਪੰਜਾਬੀ 'ਚ, ਦੁੱਖ ਤਾਂ ਲੱਗਿਆ ਬਹੁਤ। ਉਹਦੇ ਕਰਕੇ ਹੁਣ ਕੀ ਕਰੀਏ ਵੀਰੇ, ਕੋਈ ਸਬਜ਼ੀ ਨਹੀਂ ਹੁੰਦੀ, ਘਰ ਦੇ ਬੋਲਦੇ ਆ, ਫਲਾਂ ਵਾਲੇ ਰਹਿ ਗਏ ਆ, ਅਨਾਰ ਰਹਿ ਗਿਆ, ਅਮਰੂਦ ਰਹਿ ਗਏ, ਅੰਜੀਰ ਰਹਿ ਗਈ, ਠੀਕ ਆ ਨਾ। ਹੋਰ ਨਹੀਂ ਸੀ ਕੋਈ ਚੱਕਰ ਆ। ਮੋਟਰ ਆ ਮਿੱਤਰੋ ਆਪਣੀ, ਤਾਂ ਕਰਕੇ ਆ ਥੋੜ੍ਹਾ ਜਿਹਾ ਹੁਣ ਆ ਵਿਹਲਾ ਜਿਹਾ ਹੋ ਗਿਆ ਇੱਥੋਂ, ਆ ਸਾਰਾ ਵਿਹਲਾ ਹੋ ਗਿਆ। ਆ ਸੱਕ ਸੁੱਕ ਜੇ ਪਏ ਨੇ, ਨਿੰਬੂ ਲੱਗੇ ਹੋਏ ਨੇ, ਅਮਰੂਦ ਰਹਿ ਗਏ ਬਸ, ਆਹ ਰਹਿ ਗਏ ਛੋਟੇ ਛੋਟੇ ਨਿੰਬੂ ਰਹਿ ਗਏ, ਉਹ ਸ਼ਹੀਦ ਨੇ ਆਪਣੇ ਵੱਡੇ ਵਡੇਰੇ। ਇਹੀ ਗੱਲ ਆ, ਹੋਰ ਨਹੀਂ ਵੀਰੇ। ਕਹਿਣ ਦਾ ਮਤਲਬ ਵੀ ਦਰਖਤਾਂ ਉੱਤੇ ਉਹ ਪਿਆਰ ਤਾਂ ਆਪਣਾ ਬਹੁਤ ਸੀ, ਇਹਦੇ ਚੱਕਰ ਕਰਕੇ ਫਿਰ ਆਪਾਂ ਨੂੰ ਪਟਾਉਣੇ ਪਏ ਆ। ਹੁਣ ਆਹ ਬੇਰੀ ਆ, ਬੇਰੀ ਲਾਉਂਦੇ ਆ ਇੱਥੇ। ਇਹ ਲਲਕਾਰਾ ਜਿਹਾ ਹੁੰਦਾ ਬਾਈ ਐ ਮਾੜਾ ਜਿਹਾ ਬਸ, ਜਿਵੇਂ ਆ ਮਿਰਚਾਂ ਲੱਗੀਆਂ ਨੇ ਹੁਣ। ਹਾਂ, ਹੁਣ ਵਧੀਆ ਲੱਗਦਾ, ਹਵਾ ਹੀ ਲੱਗਦੇ, ਖੁੱਲ੍ਹੇ ਖੁੱਲ੍ਹੇ ਲੱਗਦੇ ਆ। ਦਰਖਤ ਬਾਹਲੇ ਲਾ ਲਏ ਸੀ ਬਾਈ ਯਾਰ, ਮੈਂ ਕਮਲੇ ਵਾਂਗੂ ਲਾ ਲਏ ਸੀਗੇ ਬਾਈ ਕੋਲੇ ਕੋਲੇ, ਹੋਰ ਨਹੀਂ ਕੋਈ ਚੱਕਰ ਸੀ।
ਤਾਂ ਕਰਕੇ ਵੀਰੇ ਥੋੜ੍ਹਾ ਯਾਰ ਪਟਾਉਣੇ ਪਏ ਆ, ਨਹੀਂ ਆਪਾਂ ਯਾਰ ਦੁੱਖ ਤਾਂ ਲੱਗਿਆ ਬਹੁਤ ਆਪਾਂ ਨੂੰ, ਸਿੱਧੀ ਜਿਹੀ ਗੱਲ ਆ ਦਰਖਤਾਂ ਦਾ। ਕੋਈ ਨਾ ਬਈ, ਨਾਲ ਦੀ ਨਾਲ ਲਾਈ ਜਾਂਦੇ ਆਪਾਂ, ਦਰਖਤ ਲਾਉਣੇ ਨਹੀਂ ਭੁੱਲਦੇ ਆਪਾਂ ਵੀਰੇ। ਗਲਤੀ ਆ ਮੰਨਦੇ ਆਪਾਂ, ਪਰ ਹੈ ਵੀ ਬਾਹਲੇ ਲਵੇ ਲਵੇ ਸੀ। ਚਲ ਆਹ ਝੀਲਾਂ ਖੜੀਆਂ ਨੇ ਦੋ, ਝੀਲਾਂ ਕਰਕੇ ਆਹ ਸੱਕ ਸੁੱਕ ਜੇ ਰਹਿ ਗਏ, ਆਹ ਰਹਿ ਗਏ ਸੱਕ ਸੁੱਕ ਜੇ ਬਸ। ਉਹਦੇ ਚੱਕਰ ਕਰਕੇ ਹੁਣ ਲਾਉਂਦੇ ਆ, ਬੇਰੀ ਲਾਉਂਦੇ ਆ।